Bambiha Bole ਚੈਨਲ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਹ ਤੁਸੀਂ ਦੇਖ ਰਹੇ ਹੋ, ਇੱਕ ਬਹੁਤ ਸ਼ਾਨਦਾਰ ਟੱਕ ਹੈ, ਤੁਹਾਡੇ ਲਈ ਨਵਾਂ ਟੱਕ ਲੈ ਕੇ ਆਏ। ਇਹ ਵੀਡੀਓ ਝੋਨੇ ਵੇਲੇ ਦੀ ਹੈ, ਉਦੋਂ ਝੋਨਾ ਖੜ੍ਹਾ ਸੀ ਅਤੇ ਉਦੋਂ ਵੀਡੀਓ ਬਣਾਈ ਗਈ ਸੀ, ਪਰੰਤੂ ਉਸ ਪਰਿਵਾਰ ਨੂੰ ਉਦੋਂ ਕਿਹਾ ਗਿਆ ਸੀ ਵੀ ਇਹ ਜ਼ਮੀਨ ਵੇਚਣ ਦਾ ਵਿਚਾਰ ਨਹੀਂ ਗਾ, ਅਤੇ ਹੁਣ ਇਹ ਉਹਨਾਂ ਨੇ ਫਿਰ ਵੇਚਣ ਦਾ ਵਿਚਾਰ ਕੀਤਾ ਅਤੇ ਉਹ ਵੀਡੀਓ ਹੈ ਝੋਨੇ ਵੇਲੇ ਦੀ। ਬਹੁਤ ਸ਼ਾਨਦਾਰ ਟੱਕ ਹੈ, 4 ਕਿੱਲੇ ਹੈ, ਚਾਰਾਂ 'ਚ ਮੋਟਰ ਲੱਗੀ ਹੋਈ ਹੈ। ਦੋ ਇੱਕ ਪਾਸੇ ਕਿੱਲੇ ਹੈ ਅਤੇ ਦੋ ਦੂਜੇ ਪਾਸੇ ਹੈ, ਦੋਨੇ ਪਾਸੇ ਦੋ ਦੋ ਕਿੱਲੇ ਹੈ ਅਤੇ ਪਰੰਤੂ ਇਹਨਾਂ 'ਚੋਂ ਇੱਕ ਪਾਸੇ 2 ਕਿੱਲੇ ਵੇਚਣੇ ਆ। 2 ਕਿੱਲਿਆਂ ਦਾ ਫਰੰਟ ਲੱਗਦਾ, ਲਗਭਗ 396 ਫੁੱਟ ਇਹਦੀ ਲਿੰਕ ਰੋਡ ਦੇ ਉੱਪਰ ਫਰੰਟ ਲੱਗਦਾ, 2 ਕਿੱਲਿਆਂ ਦਾ ਫਰੰਟ ਹੈ ਅਤੇ ਇਹ ਵਿਕਾਊ ਹੈ, ਅੱਧੀ ਮੋਟਰ ਹੈ। ਬਹੁਤ ਸ਼ਾਨਦਾਰ ਟੱਕ ਹੈ, 2 ਕਿੱਲੇ ਦੋਵਾਂ ਦਾ ਫਰੰਟ ਲੱਗਦਾ, ਵਿਚਾਲ ਦੀ ਸੜਕ ਜਾਂਦੀ ਹੈ, ਲਿੰਕ ਰੋਡ ਦੇ ਉੱਪਰ ਹੈ। ਇਹ 4 ਕਿੱਲੇ ਟੋਟਲ, ਇਹਨਾਂ 'ਚੋਂ ਦੋ ਵਿਕਾਊ ਹੈ। ਇਹ ਬਾਘਾ ਪੁਰਾਣਾ ਦੇ ਖੇਤਰ 'ਚ ਹੈ, ਬਹੁਤ ਹੀ ਵਧੀਆ ਟੱਕ ਹੈ। 2 ਕਿੱਲੇ ਆ ਤੁਸੀਂ ਦੇਖ ਰਹੇ ਹੋ, ਇੱਥੋਂ ਸ਼ੁਰੂ ਹੋ ਕੇ ਉਹ ਦੂਰ ਤਾਈਂ ਹੈ। 2 ਕਿੱਲੇ ਇੱਧਰਲੇ ਪਾਸੇ ਹੈ ਅਤੇ 2 ਕਿੱਲੇ ਦੂਜੇ ਪਾਸੇ ਹੈ, ਵਿਚਾਲ ਦੀ ਸੜਕ ਲੰਘਦੀ ਹੈ। ਜ਼ਿਲ੍ਹਾ ਮੋਗਾ ਦੇ, ਆਹ ਦੇਖੋ ਇੱਥੋਂ ਫਿਰ ਦੂਜੇ ਪਾਸੇ ਟੱਕ ਦੇਖ ਰਹੇ ਦੋਨੇ ਪਾਸੇ, ਇੱਥੋਂ ਸ਼ੁਰੂ ਹੁੰਦਾ ਉਹ ਦੂਰ ਤਾਈਂ। ਜ਼ਿਲ੍ਹਾ ਮੋਗਾ ਦੇ ਕਸਬਾ ਬਾਘਾ ਪੁਰਾਣਾ, ਬਲਾਕ ਬਾਘਾ ਪੁਰਾਣਾ 'ਚ ਇਹ ਜ਼ਮੀਨ ਪੈਂਦੀ ਹੈ। 2 ਕਿੱਲੇ ਵਿਕਾਊ ਹੈ, ਟੋਟਲ 4 ਆ, ਅੱਧੀ ਮੋਟਰ ਮਿਲੂਗੀ 2 ਕਿੱਲਿਆਂ 'ਚ। ਇਹ ਜ਼ਮੀਨ ਜਿਹੜੀ ਬਹੁਤ ਸ਼ਾਨਦਾਰ ਕਮਰਸ਼ੀਅਲ ਟੱਕ ਹੈ, ਇਹ ਖੇਤੀਬਾੜੀ ਵਾਸਤੇ ਬਹੁਤ ਵਧੀਆ ਅਤੇ ਨਾਲ ਨਾਲ ਇਹ ਵਪਾਰਕ ਪੱਧਰ 'ਤੇ ਬਹੁਤ ਵਧੀਆ। ਆਹ ਦੇਖੋ ਸੜਕ ਦੇ ਨਾਲ ਨਾਲ ਜਿਹੜਾ ਫਰੰਟ ਜਾਈ ਜਾਂਦਾ, ਉਹ ਦੂਰ ਤੋਂ ਦੇਖ ਲਓ, ਸੜਕ ਦੇ ਉੱਪਰ ਹੈ। ਆਹ ਦੇਖ ਲਓ, ਬਹੁਤ ਹੀ ਵਧੀਆ ਟੱਕ ਹੈ ਇਹ, ਬਹੁਤ ਵਧੀਆ ਜ਼ਮੀਨ ਹੈ ਵਾਜਬ ਰੇਟਾਂ ਦੇ ਉੱਪਰ। ਇਹ ਕਿਸੇ ਵੀ ਤਰ੍ਹਾਂ ਦਾ ਜਿਹੜਾ ਇੱਥੇ ਜਿਹੜਾ ਵਪਾਰਕ ਕੰਮ ਕੀਤਾ ਜਾ ਸਕਦਾ, ਕਿਉਂਕਿ ਐਡਾ ਵੱਡਾ ਫਰੰਟ ਮਿਲਦਾ ਨਹੀਂ। ਅਤੇ ਇਹ ਦੇਖੋ, ਆਹ ਇੱਥੋਂ ਤੱਕ ਵੱਟ ਆ, ਦੇਖੋ ਇੱਥੋਂ ਵੱਟ ਹੈ, ਉਹ ਦੂਰ ਤਾਈਂ ਦੇਖੋ, ਉਹ ਦੂਰ ਤੋਂ ਪਿੱਛੇ 2 ਕਿੱਲੇ ਆ, ਉਹ ਦੂਰ ਤਾਈਂ ਦੇਖ ਲਓ 2 ਕਿੱਲੇ। ਅਤੇ ਇਸੇ ਤਰ੍ਹਾਂ ਹੀ ਆਹ ਸੜਕ ਆ, ਦੂਰ ਤੋਂ ਸੜਕ ਦੇਖ ਰਹੇ ਹੋ, ਅਤੇ ਆਹ ਇੱਧਰਲੇ ਪਾਸੇ ਦੂਜੇ ਪਾਸੇ ਫੇਰ ਸੜਕ, ਉਹ ਦੂਰ ਤਾਈਂ ਫੇਰ ਉਹ ਫਰੰਟ ਹੈ। ਸੋ ਕਹਿਣ ਤੋਂ ਭਾਵ ਬਹੁਤ ਸ਼ਾਨਦਾਰ ਟੱਕ, 4 ਕਿੱਲਿਆਂ ਟੱਕ ਨੇ, ਦੋ ਵਿਕਾਊ ਹੈ ਅਤੇ ਦੋਵਾਂ ਦਾ ਫਰੰਟ ਹੈ, ਅੱਧੀ ਮੋਟਰ ਮਿਲੂਗੀ, ਵਪਾਰਕ ਪੱਧਰ ਲਈ ਬਹੁਤ ਵਧੀਆ। ਜਿਹਨਾਂ ਸੱਜਣਾਂ ਨੇ ਇਹ ਜ਼ਮੀਨ ਖਰੀਦਣੀ ਹੋਵੇ, ਉਹ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਮੋਗਾ ਵਿੱਚ ਬਲਾਕ ਬਾਘਾ ਪੁਰਾਣਾ ਵਿੱਚ ਜ਼ਮੀਨ ਪੈਂਦੀ, ਨੇੜੇ ਪੈਂਦੀ ਬਾਘਾ ਪੁਰਾਣਾ ਦੇ, ਜਿਹਨਾਂ ਸੱਜਣਾਂ ਨੇ ਉਹ ਖਰੀਦ ਸਕਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।